ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਹਨ ਉਹ ਕੋਈ ਵੀ ਰੈਂਕ ਦਾ ਹੋਵੇ ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਹ ਲਾਵਾਂਗਾ ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ ਇਹ ਤਨਖਾਹਾਂ ਨਾ ਨਹੀਂ ਰੱਜਦੇ 90 90 ਹਜ਼ਾਰ ਤਨਖਾਹ ਲੈਂਦੇ ਆ ਇਹ ਹਾਂਜੀ ਉਹਨਾਂ ਨਾਲ ਨਹੀਂ ਰਜਾ ਆਂਦਾ ਇਹਨਾਂ ਨੂੰ ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ 6000 ਦੀ ਡਿਮਾਂਡ ਕਰ ਰਹੇ ਆ ਤੱਕ ਪਰसों 2000 ਰੁਪਏ ਦਿੱਤਾ ਅੱਜ 3000 ਰੁਪਏ ਰੰਗੇ ਹੱਤੀ ਉਹਦੇ ਹੱਥ ਹੱਥ ਜੋ ਵੀ ਸਾਰਾ ਕੁਝ ਕਰਾ ਲਿਆ ਉਹਦਾ ਤਵਾਲਿਆ ਭਾਜੀ ਕੀ ਨਾ ਆਪਣਾ ਜੀ ਮੇਰਾ ਨਾਮ ਹਰਮੇਲ ਸਿੰਘ ਪਿੰਡ ਮੇਰਾ ਛੋਕਰ ਤੇ ਅੱਜ ਅੱਜ ਜਿਹੜਾ ਤੁਸੀਂ ਪਟਵਾਰੀ ਫੜਾਇਆ ਕੀ ਕੀ ਇਹਦਾ ਨਾਮ ਸੀ ਤੇ ਕੀ ਗੱਲ ਹੋਈ ਜੀ ਇਹ ਮੇਰਾ ਛੋਟਾ ਵੀਰ ਆ ਪ੍ਰਦੀਪ ਜੀ ਤੇ ਇਹ ਬੰਦੇ ਦੀ ਡੈਡੀ ਦੀ ਡੈਥ ਹੋ ਗਈ ਸੀ ਡੇਢ ਕਿ ਮਹੀਨਾ ਪਹਿਲਾਂ ਉਹ ਇੰਤਕਾਲ ਲਈ ਇਹ ਦੋ ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦਿਨਾਂ ਕੋਸ਼ ਸਰਸਾਨੀਆਂ ਹੀ ਹਾਂ ਤਿੰਨੇ ਇਹਦੇ ਨਾਲ ਜੀ ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜੰਨੇ ਇਹ 6000 ਦੀ ਡਿਮਾਂਡ ਕਰ ਰਿਆ ਸੀਗਾ ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ ਉਹਦੀ ਵੀਡੀਓ ਬੜੀਆਂ ਸਾਰੀ ਆਪਣੇ ਕੋਲ ਆ ਫੇ 5000 ਰੁਪਏ ਦੇ ਆ ਗਿਆ ਨਾ ਪੰਜਾਂ ਦੇ ਵਿੱਚੋਂ 2000 ਇੱਕ ਕਿਸ਼ਤ ਦੇਤੀ 3000 ਵਿਪਨਜੀ ਦੇ ਜਸਾਇਕ ਨੇ ਅੱਜ ਕਿਸ਼ਤ ਲਈ ਆ ਤੇ ਹੁਣ ਵਿਪਨਜੀ ਫਰਾਰ ਦੱਸੇ ਜਾ ਰਹੇ ਆ ਤੇ ਉਹਦਾ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹ ਲੋ ਤੇ ਉਹਨਾਂ ਨੂੰ ਵਿਜੀਲੈਂਸ ਲੈ ਚੁੱਕੀ ਜਾ ਚੁੱਕੀ ਆ ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਕਦੋਂ ਕੋਲੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ ਇਹਨਾਂ ਨੂੰ ਆਪਾਂ ਪਰसों 2000 ਰੁਪਏ ਦਿੱਤਾ ਅੱਜ 3000 ਰੁਪਏ ਰੰਗੇ ਹੱਥੀ ਉਹਦੇ ਹੱਥੋਂ ਸਾਰਾ ਕੁਝ ਕਰਾ ਲਿਆ ਉਹਦਾ ਤੋਹ ਲਿਆ ਤੇ ਰੰਗੇ ਹੱਥੀ ਆ ਸਾਰਾ ਕੁਝ ਇਹ ਤੇ ਜਾਨੀ ਬਾਕੀ ਆਪਣੇ ਅਫਸਰ ਦੱਸਣਗੇ ਮੈਂ ਤਾਂ ਇਹ ਚਾਹੁੰਦਾ ਆ ਮੈਂ ਅੱਗੇ ਵੀ ਦੋ ਤਿੰਨ ਅਫਸਰਾਂ ਦੇ ਜਾਨੀ ਕਿ ਕਰਾਏ ਆ ਠੀਕ ਹੈ ਨਹੀਂ ਇੱਕ ਕਾਨੂੰਗੋ ਸਾਹਿਬ ਸੀ ਇੱਕ ਹੋਰ ਸੀ ਕੋਈ ਚਲੋ ਦੱਸਾਂਗੇ ਫ੍ਰੀ ਟਾਈਮ ਤੇ ਇਹਨਾਂ ਦੇ ਮੈਂ ਜਾਨੀ ਕਿ ਖੜੇ ਪਿਆ ਆ ਜੀ ਜਿੰਨੇ ਇਹ ਜਿਹੜੀ ਰਿਸ਼ਵਤ ਖੋਰ ਅਫਸਰ ਹਨ ਉਹ ਕੋਈ ਵੀ ਰੈਂਕ ਦਾ ਹੋਵੇ ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਹ ਲਾਵਾਂਗਾ ਜੀ ਹਰ ਤਰ੍ਹਾਂ ਮਦਦ ਕਰਾਂਗਾ ਪਰ ਜਿਹੜਾ ਰਿਸ਼ਵਤ ਖੋਰ ਆ ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਰਨੇ ਜਿਹੜਾ ਰਿਸ਼ਵਤ ਖੋਰ ਬੰਦਾ ਆ ਉਹਨੂੰ ਟੰਗੋ ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ ਇੰਨੀ ਤੱਕੇ ਹਟਣਾ ਆ ਇਤਨਖਾਹਾਂ ਨਾ ਨਹੀਂ ਰੱਜਦੇ 90 90 ਹਜ਼ਾਰ ਤਨਖਾਹ ਲੈਂਦੇ ਆ ਇਹ ਹਾਂਜੀ ਉਹਨਾਂ ਨਾਲ ਨਹੀਂ ਨਿਜਾ ਆਂਦਾ ਇਹਨਾਂ ਨੂੰ ਤੇ ਬਾਕੀ ਆਪਾਂ ਡਟੇ ਹੋਣ ਕਿ ਲੱਗਦਾ ਇੱਥੇ ਬਿਨਾ ਕੰਮ ਤੋਂ ਯਾਨੀ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ ਨਹੀਂ ਹੁੰਦਾ ਨਹੀਂ ਹੁੰਦਾ ਨਹੀਂ ਹੁੰਦਾ ਹਰ ਕੰਮ ਦੇ ਪੈਸੇ ਲੱਗਦੇ ਆ ਜੀ ਹਰ ਕੰਮ ਦੇ ਇਹਨਾਂ ਨੇ ਪੈਸੇ ਇਹਨਾਂ ਦੇ ਮੂੰਹ ਪੈ ਗਏ ਲੋਕ ਆਪਾਂ ਜੰਤਾਂ ਨੇ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਨੂੰ ਪੈਸੇ ਦੇ ਕੇ ਕੰਮ ਕਰਾ ਲਓ ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ ਇਹਨਾਂ ਦਾ ਡਟ ਕੇ ਵਿਰੋਧ ਕਰੋ ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ ਉਹਨੂੰ ਸੀ ਕਿਵੇਂ ਦੇਖਦੇ ਹੋ ਜੀ ਬਹੁਤ ਵਧੀਆ ਕਾਰਵਾਈ ਕੀਤੀ ਆ ਜੀ ਐਦਾਂ ਹੋਣੀ ਚਾਹੀਦੀ ਹੈ ਇੱਦਾਂ ਹੀ ਹੋਣੀ ਚਾਹੀਦੀ ਹੈ ਜਿਹੜਾ ਆਉਂਦਾ ਨਾ ਉਹਨੂੰ ਡੰਗ দাও ਠੀਕ ਆ ਜੀ ਪੜੀ ਕੀ ਨਾ ਆਪਣਾ ਜੀ ਮੇਰਾ ਨਾਮ ਹਰਮੇਲ ਸਿੰਘ ਪਿੰਡ ਮੇਰਾ ਛੋਕਰ ਤੇ ਅੱਜ ਆ ਜਿਹੜਾ ਤੁਸੀਂ ਪਟਵਾਰੀ ਫੜਾਇਆ ਕੀ ਕੀ ਇਹਦਾ ਨਾਚ ਕੀ ਕੀ ਗੱਲ ਹੋਈ ਜੀ ਇਹ ਮੇਰਾ ਛੋਟਾ ਵੀਰ ਆ ਪ੍ਰਦੀਪ ਜੀ ਤੇ ਇਹ ਬੰਦੇ ਦੀ ਡੈਡੀ ਦੀ ਡੈਥ ਹੋ ਗਈ ਸੀ ਡੇਢ ਕੁ ਮਹੀਨਾ ਪਹਿਲਾਂ ਉਹ ਇੰਤਕਾਲ ਲਈ ਇਹ ਦੋ ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦਿਨਾਂ ਕੁਝ ਸਰਸਾਂਝਾਂ ਜਾਂਦੀਆਂ ਇਹਦੇ ਨਾਲ ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਨੇ ਇਹ 6000 ਦੀ ਡਿਮਾਂਡ ਕਰ ਰਿਆ ਸੀਗਾ ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ ਉਹਦੀ ਵੀਡੀਓ ਬੜੀਆਂ ਸਾਰੀ ਆਪਣੇ ਕੋਲ ਆ ਫੇ 5000 ਰੁਪਏ ਦੇ ਆ ਗਿਆ ਨਾ ਪੰਜਾਂ ਦੇ ਵਿੱਚੋਂ 2000 ਇੱਕ ਕਿਸ਼ 3000 ਵਿਪਨਜੀ ਦੇ ਸਹਾਇਕ ਨੇ ਅੱਜ ਕਿਸਤ ਲਈ ਆ ਤੇ ਹੁਣ ਵਿਪਨਜੀ ਫਰਾਰ ਦੱਸੇ ਜਾ ਰਹੇ ਆ ਤੇ ਉਹਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹ ਲਓ ਤੇ ਉਹਨਾਂ ਨੂੰ ਵਿਜੀਲੈਂਸ ਲੈ ਚੁੱਕੀ ਜਾ ਚੁੱਕੀ ਆ ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ ਇਹਨਾਂ ਨੂੰ ਆਪਾਂ ਪਰसों 2000 ਰੁਪਏ ਦਿੱਤਾ ਅੱਜ 3000 ਰੁਪਏ ਰੰਗੇ ਹੱਥੀ ਉਹਦੇ ਹੱਥੋਂ ਹੱਥ ਜੋ ਵੀ ਸਾਰਾ ਕੁਝ ਘਰ ਆ ਲਿਆ ਉਹਦਾ ਤੋਹ ਲੈ ਤੇ ਰੰਗੇ ਹੱਥੀ ਆ ਸਾਰਾ ਕੁਝ ਇਹ ਤੇ ਜਾਨੀ ਬਾਕੀ ਆਪਣੇ ਅਫਸਰ ਦੱਸਣਗੇ ਮੈਂ ਤਾਂ ਇਹ ਚਾਹੁੰਦਾ ਆ ਮੈਂ ਅੱਗੇ ਵੀ ਦੋ ਤਿੰਨ ਅਫਸਰਾਂ ਦੇ ਜਾਨੀ ਕਿ ਕਰਾਏ ਆ ਠੀਕ ਹੈ ਨਹੀਂ ਇੱਕ ਕਾਨੂੰਗੋ ਸਾਹਿਬ ਸੀ ਇੱਕ ਹੋਰ ਸੀ ਕੋਈ ਚਲੋ ਦੱਸਾਂਗੇ ਫ੍ਰੀ ਟਾਈਮ ਤੇ ਇਹਨਾਂ ਤੇ ਮੈਂ ਜਾਨੀ ਕਿ ਖੜੇ ਪਿਆ ਆ ਜੀ ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ ਉਹ ਕੋਈ ਵੀ ਰੈਂਕ ਦਾ ਹੋਵੇ ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ ਜੀ ਹਰ ਤਰ੍ਹਾਂ ਮਦਦ ਕਰਾਂਗਾ ਪਰ ਜਿਹੜਾ ਰਿਸ਼ਵਤਖੋਰ ਆ ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਰਨੇ ਜਿਹੜਾ ਰਿਸ਼ਵਤ ਖੋਰ ਬੰਦਾ ਆ ਉਹਨੂੰ ਟੰਗੋ ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ ਇੰਨੀ ਤਦੇ ਹੀ ਹਟਣਾ ਆ ਇਹ ਤਨਖਾਹਾਂ ਨਾ ਨਹੀਂ ਰੱਜਦੇ 90 90 ਹਜ਼ਾਰ ਤਨਖਾਹ ਲੈਂਦੇ ਆ ਇਹ ਹਾਂਜੀ ਉਹਨਾਂ ਨਾਲ ਨਹੀਂ ਰਜਾ ਆਂਦਾ ਇਹਨਾਂ ਨੂੰ ਤੇ ਬਾਕੀ ਆਪਾਂ ਡਟੇ ਹੋਣ ਹਾਂਜੀ ਲੱਗਦਾ ਇੱਥੇ ਬਿਨਾਂ ਕੰਮ ਤੋਂ ਯਾਨੀ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ ਨਹੀਂ ਹੁੰਦਾ ਨਹੀਂ ਹੁੰਦਾ ਨਹੀਂ ਹੁੰਦਾ ਹਰ ਕੰਮ ਦੇ ਪੈਸੇ ਲੱਗਦੇ ਆ ਜੀ ਹਰ ਕੰਮ ਦੇ ਇਹਨਾਂ ਦੇ ਪੈਸੇ ਇਹਨਾਂ ਦੇ ਮੂੰਹ ਪੈ ਗਏ ਲੋਕ ਆਪਾਂ ਜੰਤਾਂ ਨੇ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲ ਪਰ ਆਪਾਂ ਤਾਂ ਇਹੀ ਗੱਲ ਕਹਿੰਨੇ ਆ ਵੀਰ ਜੀ ਇਹਨਾਂ ਦਾ ਡਟ ਕੇ ਵਿਰੋਧ ਕਰੋ ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ ਉਹਨੂੰ ਸੀ ਕਿਵੇਂ ਦੇਖਦੇ ਹੋ ਜੀ ਬਹੁਤ ਵਧੀਆ ਕਾਰਵਾਈ ਕੀਤੀ ਆ ਜੀ ਇਦਾਂ ਹੋਣੀ ਚਾਹੀਦੀ ਹੈ ਕਿੱਦਾਂ ਹੋਣੀ ਚਾਹੀਦੀ ਹੈ ਜਿਹੜਾ ਆਉਂਦਾ ਨਾ ਉਹਨੂੰ ਡੰਗ দাও ਠੀਕ ਹੈ ਜੀ ਛੱਡੋ ਨਾ ਠੀਕ ਹੈ ਜੀ ਠੀਕ ਹੈ